ਨਾਨਕੀ। ਲੱਭ ਲਿਆ ਅਸੀਂ ਲੱਖਾਂ ਹੀ ਬਾਜ਼ਾਰਾਂ ਵਿੱਚ। ਅਸੀਂ ਦੁਨੀਆ ਦੀਆਂ ਲੱਖਾਂ ਮਹਿਫਲਾਂ, ਲੱਖਾਂ ਪੁੱਤ ਵੇਖੇ, ਪਰ ਨਾਨਕ ਜਿਹਾ ਪੁੱਤ, ਨਾਨਕ ਜਿਹਾ ਵੀਰ ਨਹੀਂ ਵੇਖਿਆ। ਵੇਖ ਆਈਆਂ ਅਸੀਂ ਜੱਗ ਦੇ ਬਾਜ਼ਾਰਾਂ ਵਿੱਚ, ਨੀ ਮਿਲਿਆ ਨਾ ਨਾਨਕ ਲੱਖਾਂ ਤੇ ਹਜ਼ਾਰਾਂ ਵਿੱਚ। ਮਿਲਿਆ ਨਾ ਨਾਨਕ ਲੱਖਾਂ ਤੇ ਹਜ਼ਾਰਾਂ ਵਿੱਚ। ਤੈਨੂੰ ਮਿਲਿਆ ਏ। ਇੱਕ ਦਾਅ ਕਹਿ ਨਹੀਂ ਦਿੰਦੇ ਵੀ ਦਾਅ ਲਾਇਆ ਸੀ। ਤੈਨੂੰ ਮਿਲਿਆ ਏ ਕਿਹੜੇ ਦਾਅ ਲਾ ਕੇ, ਨਾਨਕ ਜਿਹਾ ਵੀਰ ਨਾਨਕੀ। ਨੀ ਤੂੰ ਕਿਹੜੇ ਦਰ
ਮੰਗਿਆ ਏ ਜਾ ਕੇ, ਨਾਨਕ ਜਿਹਾ ਵੀਰ ਨਾਨਕੀ। ਨੀ ਤੂੰ ਕਿਹੜੇ ਦਰ ਮੰਗਿਆ ਏ ਜਾ ਕੇ, ਨਾਨਕ ਜਿਹਾ ਵੀਰ ਨਾਨਕੀ।
ਗੁਰੂ ਨਾਨਕ ਦਾ ਕੋਈ ਨਾਮ ਥੋੜ੍ਹਾ ਹੈ। ਐਵੇਂ ਨਾ ਨੀ ਸਮਝੋ ਇਹ ਖੇਡ ਨਾ ਸ਼ਰੀਰਾਂ ਦੀ। ਇਹ ਸ਼ਰੀਰ ਨਹੀਂ, ਗੁਰੂ ਨਾਨਕ ਸ਼ਰੀਰ ਨਹੀਂ ਹੈ, ਇਹ ਜੋਤ ਹੈ। ਸ਼ਰੀਰ ਤੇ ਧਾਰਨਾ ਪੈ ਗਿਆ। ਇਹ ਸ਼ਰੀਰ ਦਾ ਵਪਾਰ ਨਹੀਂ ਹੈ। ਇਹਨੂੰ ਸ਼ਰੀਰ ਦੀ ਖੇਡ ਨਾ ਸਮਝਿਓ, ਇਹ ਤਕਦੀਰ ਦੀ ਖੇਡ ਹੈ। ਪੁੱਤ ਤੇ ਬਥੇਰੇ ਜੰਮਦੀਆਂ ਨੇ ਮਾਵਾਂ, ਕੋਈ ਚਿੱਟਾ ਖਾਂਦਾ, ਕੋਈ ਧੱਕੇ ਖਾ ਰਿਹਾ, ਕੋਈ ਖੇਹ ਖਾ ਰਿਹਾ। ਕਿਤੇ ਨਾਨਕ ਜਿਹਾ ਪੁੱਤ ਜੰਮ ਲੈਣਾ ਕੋਈ ਸੌਖੀ ਗੱਲ ਹੈ? ਐਵੇਂ ਨਾ ਨੀ ਸਮਝੋ ਇਹ ਖੇਡ ਸ਼ਰੀਰਾਂ ਦੀ, ਮਿਲਿਆ ਏ ਨਾਨਕ ਖੇਡ ਤਕਦੀਰਾਂ ਦੀ। ਮਿਲਿਆ ਏ ਨਾਨਕ ਖੇਡ ਤਕਦੀਰਾਂ ਦੀ। ਰੱਬ ਮਿਲ ਗਿਆ, ਰੱਬ
ਰੱਬ ਮਿਲ ਗਿਆ ਨਾਨਕ ਨੂੰ ਪਾ ਕੇ, ਨਾਨਕ ਜਿਹਾ ਵੀਰ ਨਾਨਕੀ। ਕਿਹੜੇ ਦਰ ਜਾ ਕੇ ਨਾਨਕ ਜਿਹਾ ਵੀਰ ਨਾਨਕੀ। ਨੀ ਤੂੰ ਕਿਹੜੇ ਆਸੀ ਕਿਹੜੇ ਦਰ ਜਾ ਕੇ ਨਾਨਕ ਜਿਹਾ ਵੀਰ ਨਾਨਕੀ। ਨੀ ਤੂੰ ਕਿਹੜੇ ਦਰ ਮੰਗਿਆ ਏ ਜਾ ਕੇ ਨਾਨਕ ਜਿਹਾ ਵੀਰ ਨਾਨਕੀ।
ਪੁੱਛਦੀਆਂ ਸੀ ਸਖੀਆਂ ਭੈਣ ਨਾਨਕੀ ਨੂੰ। ਫਿਰ ਉਹ ਪ੍ਰੇਮ ਭੈਣ ਨਾਨਕੀ, ਜੇ ਕਿਤੇ ਭੈਣ ਤੇ ਭਰਾ ਦੇ ਰਿਸ਼ਤੇ ਦੀ ਮਿਸਾਲ ਵੇਖਣੀ ਹੋਵੇ ਤੇ ਗੁਰੂ ਨਾਨਕ ਤੇ ਭੈਣ ਨਾਨਕੀ ਦੇ ਰਿਸ਼ਤੇ ਤੋਂ ਵੱਡੀ ਦੇਖੀ ਨਹੀਂ, ਹੋ ਹੀ ਨਹੀਂ ਸਕਦੀ। ਫਿਰ ਸਮਾਂ ਬੀਤਿਆ, ਗੁਰੂ ਨਾਨਕ ਜੀ ਵੀ ਜਵਾਨ ਹੋਏ, ਭੈਣ ਨਾਨਕੀ ਦਾ ਵਿਆਹ ਹੋਇਆ। ਫਿਰ ਵੇਖੋ ਮੰਗਰੀ ਫਿਰ ਸੁਲਤਾਨਪੁਰ ਲੋਧੀ ਭੈਣ ਜੀ ਉੱਥੇ ਹੀ ਲੈ ਗਏ ਸਨ। ਜਦੋਂ ਕਿਤੇ ਮਹਿਤਾ ਕਾਲੂ ਜੀ ਨੇ ਝਿੜਕਣਾ ਨਾ, ਫਿਰ ਭੈਣ ਨਾਨਕੀ ਅੱਗੇ ਹੋ ਕੇ ਖੜ ਜਾਂਦੀ ਸੀ, ਪਿਤਾ ਜੀ ਮੇਰੇ ਵੀਰ ਨੂੰ ਝਿੜਕੋ ਨਾ। ਹੁਣ ਹੁੰਦਾ ਨਾ ਵੀ ਪਿਤਾ ਜੀ ਝਿੜਕਦੇ ਐ, ਆਪਾਂ ਨੂੰ ਵੀ ਝਿੜਕਾਂ ਪਈਆਂ, ਪਰ ਆਪਣੇ ਵਰਗੇ ਨਹੀਂ ਸੀ ਨਾ, ਆਪਾਂ ਤਾਂ ਵੱਡੀਆਂ ਗੁਨਾਹ ਕਰਦੇ ਆ। ਉਹ ਸਮਝ ਕਾਲੂ ਜੀ ਨੂੰ ਸਮਝ ਨਹੀਂ ਆ ਰਹੀ ਸੀ ਖੇਡ ਦੀ ਵੀ ਇਹ ਖੇਡ ਕੀ ਹੈ, ਇਹ ਜੋਤ ਕੀ ਹੈ। ਭੈਣ ਨਾਨਕੀ ਜਾਣਦੀ ਸੀ ਵੀ ਇਹ ਖੇਡ ਕੀ ਹੈ, ਇਸ ਕਰਕੇ ਉਹ ਕਦੇ ਕਦੇ ਝਿੜਕ ਦਿੰਦੇ ਸਨ। ਤੇ ਫਿਰ ਮੰਗਰੀ ਸੁਲਤਾਨਪੁਰ ਲੋਧੀ ਗਏ। ਪੰਦਰਾਂ ਸਾਲ ਭੈਣ ਜੀ ਨੇ ਆਪਣੇ ਕੋਲ ਰੱਖਿਆ ਗੁਰੂ ਨਾਨਕ ਜੀ ਨੂੰ ਸੁਲਤਾਨਪੁਰ ਲੋਧੀ। ਪੰਦਰਾਂ ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੋਲ ਰੱਖਿਆ, ਪਿਆਰ ਵਰਤਾਇਆ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ। ਤੇ ਕਹਿੰਦੇ ਨੇ ਫਿਰ ਦੇਖੋ ਮੋਦੀ ਖਾਨੇ ਉਹਨਾਂ ਨੇ ਨੌਕਰੀ ਦਵਾਈ। ਜਦੋਂ ਉਦਾਸੀਆਂ ਆਰੰਭ ਕੀਤੀਆਂ, ਰਬਾਬ ਉਹ ਵੀ ਭੈਣ ਨਾਨਕੀ ਨੇ ਲੈ ਕੇ ਦਿੱਤੀ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਗੁਰੂ ਨਾਨਕ ਮਹਾਰਾਜ ਕਿਤੇ ਵੀ ਮੰਗ ਕੇ ਨਹੀਂ ਲੈਂਦੇ ਸੀ ਕੁਝ, ਕਦੇ ਵੀ ਮੰਗਿਆ ਨਹੀਂ ਸੀ ਇੱਕ ਭੈਣ ਨਾਨਕੀ ਦੇ ਚੌਂਕੇ ਤੋਂ ਬਿਨਾਂ। ਭੈਣ ਨਾਨਕੀ ਦੇ ਚੌਂਕੇ ਤੇ ਆ ਕੇ ਕਹਿ ਦਿੰਦੇ ਸੀ, ਭੈਣੇ ਰੋਟੀ ਦੀ ਭੁੱਖ ਬੜੀ ਲੱਗੀ ਹੈ, ਤਿਆਰ ਕਰ ਛੇਤੀ। ਕਿਹੋ ਜਿਹਾ ਰਿਸ਼ਤਾ ਹੋਣਾ। ਬਾਬਾ ਨਾਨਕ ਚਾਰ ਚਾਰ ਦਿਨ ਭੁੱਖਾ ਰਹਿੰਦਾ ਸੀ, ਏਦਾਂ ਹੀ ਤੁਰੀ ਜਾਂਦਾ ਸੀ, ਪਰ ਭੈਣ ਨਾਨਕੀ ਦਾ ਚੌਂਕਾ ਸੀ ਭਾਗਾਂ ਵਾਲਾ, ਜਿੱਥੇ ਆ ਕੇ ਕਹਿ ਦਿੰਦੇ ਭੈਣੇ ਛੇਤੀ ਪ੍ਰਸ਼ਾਦਾ ਤਿਆਰ ਕਰ ਲੈ। ਕਿੰਨੀ ਕਰਮਾਂ ਵਾਲੀ ਸੀ ਭੈਣ। ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਉਦਾਸੀਆਂ ਆਰੰਭ ਕਰਨ ਲੱਗੇ, ਭੈਣ ਜੀ ਵਿਰਾਗ ਕਰਦੇ ਨੇ। ਭੈਣ ਜੀ ਕਹਿੰਦੇ ਨੇ, ਬੀਬੀ ਨਾਨਕੀ ਕਹਿੰਦੀ ਹੈ, ਵੀਰਨਾ ਮੈਂ ਕਦੇ ਤੈਨੂੰ ਅੱਖੋਂ ਓਹਲੇ ਨਹੀਂ ਕੀਤਾ, ਤੈਨੂੰ ਵੇਖੇ ਬਿਨਾਂ ਇਉਂ ਲੱਗਦਾ ਵੀ ਅੱਜ ਮੇਰਾ ਸੂਰਜ ਹੀ ਨਹੀਂ ਚੜ੍ਹਿਆ, ਤੇਰੇ ਨਾਲ ਪ੍ਰੇਮ ਹੀ ਇੰਨਾ। ਚੱਲ ਇਹ ਦੱਸ ਕਦੋਂ ਮੁੜ ਕੇ ਆਏਗਾ? ਹੁਣ ਗੁਰੂ ਨਾਨਕ ਬਾਰੇ ਕਹਿੰਦੇ ਜਦੋਂ ਫਕੀਰੀ ਹੋ ਗਏ ਤੇ ਫਿਰ ਹੁਣ ਕੀ ਪਤਾ ਹੈ ਸ਼ਾਮ ਕਿੱਥੇ ਹੋਏਗੀ, ਸਵੇਰ ਕਿੱਥੇ ਹੋਏਗੀ, ਹੁਣ ਕਿਆ ਪਤਾ ਕਦੋਂ ਮੁੜਾਂਗੇ। ਤੇ ਭੈਣ ਨਾਨਕੀ ਫਿਰ ਗਲ ਲੱਗ ਕੇ ਰੋਣ ਲੱਗ ਗਈ, ਕਹਿੰਦੀ ਵੀਰ ਨਾ ਵਾਅਦਾ ਕਰਕੇ ਜਾ ਵੀ ਜਦੋਂ ਮੈਂ ਯਾਦ ਕਰਾਂਗੀ ਆਉਣਾ ਪਊ, ਇਹ ਵਾਅਦਾ ਕਰ ਦੇ ਬਸ, ਸ਼ਰਤ ਹੈ ਘਰੋਂ ਤੋਰਨ ਦੀ। ਫਿਰ ਗੁਰੂ ਨਾਨਕ ਮਹਾਰਾਜ ਵਾਅਦਾ ਕਰਕੇ ਗਏ, ਭੈਣ ਜੀ ਜਦੋਂ ਵੀ ਤੁਸੀਂ ਯਾਦ ਕਰੋਗੇ ਆਇਆ ਕਰਾਂਗਾ ਮੈਂ। ਫਿਰ ਮਹਾਰਾਜ ਉਦਾਸੀਆਂ ਉਦਾਸੀਆਂ ਤੇ ਸਫ਼ਰ ਸ਼ੁਰੂ ਕੀਤਾ। ਤੇ ਕਹਿੰਦੇ ਸੱਤ ਸਾਲ ਹੋ ਗਏ ਸੀ ਘਰੋਂ ਗਿਆ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਸੱਤ ਸਾਲ। ਸੁਣਿਓ, ਗੁਰੂ ਨਾਨਕ ਮਹਾਰਾਜ ਨੂੰ ਸੱਤ ਸਾਲ ਘਰੋਂ ਗਿਆ ਨੂੰ ਹੋ ਗਏ ਸੀ, ਸੱਤ ਸਾਲ ਭੈਣ ਨਾਨਕੀ ਨੂੰ ਨਹੀਂ ਮਿਲੇ, ਇੰਨਾ ਗੈਪ ਪੈ ਗਿਆ ਵਿੱਚ ਦੀ। ਗੁਰੂ ਨਾਨਕ ਸਾਹਿਬ ਆਪਣੀ ਭੈਣ ਨੂੰ ਨਾ ਮਿਲ ਸਕੇ। ਫਿਰ ਭੈਣ ਨਾਨਕੀ ਯਾਦ ਕਰਦੀ ਹੈ, ਜਿੱਦਾਂ ਫਿਰ ਉਹ ਫਿਰ ਬਰਾਗ ਦੇ ਵਿੱਚ ਪ੍ਰੇਮ ਦੇ ਵਿੱਚ ਆ ਕੇ ਭੈਣ ਨਾਨਕੀ ਬਰਾਗ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੂੰ ਪੁਕਾਰਦੀ ਹੈ। ਕਿਤੋਂ ਮਿਲ ਜਾ ਵੀਰਾ ਵੇ ਮੈਨੂੰ ਆਣ ਕੇ, ਨਾਨਕੀ ਦਾ ਦਿਲ ਨਾ ਲੱਗੇ। ਕਿਤੋਂ ਮਿਲ ਜਾ ਵੀਰਾ ਵੇ ਮੈਨੂੰ ਆਣ ਕੇ, ਨਾਨਕੀ ਦਾ ਦਿਲ ਨਾ ਲੱਗੇ। ਐਦਾਂ ਪਿਆਰ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੁਕਾਰਦੀ ਹੈ। ਤੇ ਫਿਰ ਕਹਿੰਦੇ ਇੱਕ ਤਰੀਕਾ ਹੁੰਦਾ ਪੁਕਾਰਨ ਦਾ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ, ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਣੈ ਪੁਕਾਰ।
ਪੁਕਾਰ।
ਬੈਠਾ ਰਹਿ ਤੂੰ ਸੀਸ ਝੁਕਾ ਕੇ, ਜੀ ਬੈਠਾ ਰਹਿ ਤੂੰ ਸੀਸ ਝੁਕਾ ਕੇ, ਸਤਿਗੁਰ ਜੀ ਫੇਰੀਆਂ ਪਾਵਣਗੇ। ਬੈਠਾ ਰਹਿ
ਸਤਿਗੁਰ ਫੇਰਾ ਪਾਵਣਗੇ, ਬੈਠਾ ਰਹਿ ਤੂੰ ਸੀਸ ਝੁਕਾ ਕੇ, ਬੈਠਾ ਰਹਿ, ਬੈਠਾ ਰਹਿ ਤੂੰ ਸੀਸ ਝੁਕਾ ਕੇ। ਸਤਿਗੁਰ ਫੇਰਾ ਪਾਵਣਗੇ, ਬੈਠਾ ਰਹਿ ਤੂੰ ਸੀਸ ਝੁਕਾ ਕੇ। ਸਤਿਗੁਰ ਫੇਰਾ ਪਾਵਣਗੇ, ਬੈਠਾ ਰਹਿ ਤੂੰ ਸੀਸ ਝੁਕਾ ਕੇ। ਸਤਿਗੁਰ ਫੇਰਾ ਪਾਵਣਗੇ, ਫੇਰਾ ਪਾਵਣਗੇ, ਬੈਠਾ ਰਹਿ ਤੂੰ ਸੀਸ ਝੁਕਾ ਕੇ, ਬੈਠਾ ਰਹਿ ਤੂੰ ਸੀਸ ਝੁਕਾ ਕੇ। ਸਤਿਗੁਰ ਫੇਰਾ ਪਾਵਣਗੇ, ਬੈਠਾ ਰਹਿ ਤੂੰ ਸੀਸ ਝੁਕਾ ਕੇ। ਸਤਿਗੁਰ ਫੇਰਾ ਪਾਵਣਗੇ, ਬੈਠਾ ਰਹਿ ਤੂੰ ਸੀਸ ਝੁਕਾ ਕੇ। ਸਤਿਗੁਰ ਫੇਰਾ ਪਾਵਣਗੇ, ਬੈਠਾ ਰਹਿ ਤੂੰ ਸੀਸ ਝੁਕਾ ਕੇ। ਸਤਿਗੁਰ ਫੇਰਾ ਪਾਵਣਗੇ, ਬੈਠਾ ਰਹਿ ਤੂੰ ਸੀਸ ਝੁਕਾ ਕੇ।
ਪੁਕਾਰਨ ਦਾ ਢੰਗ ਹੋਵੇ, ਬੁਲਾਉਣ ਦਾ ਤਰੀਕਾ ਹੋਵੇ ਤੇ ਸਤਿਗੁਰੂ ਜ਼ਰੂਰ ਆਉਂਦੇ ਨੇ। ਭੈਣ ਨਾਨਕੀ ਫਿਰ ਸੱਦਦੀ ਹੈ। ਬਹੁਤ ਸਮਾਂ ਹੋ ਗਿਆ ਸੀ, ਸੱਤ ਸਾਲ ਭੈਣ ਨਾਨਕੀ ਆਪਣੇ ਵੀਰ ਨੂੰ ਨਹੀਂ ਮਿਲੀ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਆਏ, ਬੂਹਾ ਖੜਕਾਇਆ। ਭੈਣ ਨਾਨਕੀ ਦੀ ਸਿਹਤ ਬਿਮਾਰ ਸੀ। ਇਤਿਹਾਸ ਲਿਖਦਾ ਹੈ, ਜਦੋਂ ਗੁਰੂ ਨਾਨਕ ਸਾਹਿਬ ਆਏ, ਬੂਹਾ ਖੋਲ੍ਹਿਆ, ਭੈਣ ਨਾਨਕੀ ਨੇ ਰੱਜ ਕੇ ਦੀਦਾਰ ਕੀਤੇ ਤੇ ਆਉਣ ਸਾਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਭੈਣ ਜੀ ਪ੍ਰਸ਼ਾਦੇ ਦੀ ਬੜੀ ਭੁੱਖ ਲੱਗੀ ਹੈ, ਪ੍ਰਸ਼ਾਦਾ ਤਿਆਰ ਕਰੋ। ਪ੍ਰਸ਼ਾਦਾ ਪਿਆਰ ਨਾਲ ਪ੍ਰਸ਼ਾਦਾ ਤਿਆਰ ਕੀਤਾ ਭੈਣ ਨਾਨਕੀ ਨੇ ਤੇ ਬਹਿ ਕੇ ਛਕਿਆ ਕੋਲ। ਬਾਬਾ ਨਾਨਕ ਆਪ ਮੰਗਦਾ ਸੀ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਆਏ, ਪ੍ਰਸ਼ਾਦਾ ਪਾਣੀ ਛਕਿਆ। ਫਿਰ ਦੂਜਾ ਦਿਨ ਹੋਇਆ ਤੇ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਭੈਣੇ ਅਸੀਂ ਜਾਣਾ ਹੈ, ਸਾਨੂੰ ਆਗਿਆ ਦੇ। ਅੱਜ ਜਦੋਂ ਘਰੋਂ ਗੁਰੂ ਨਾਨਕ ਸਾਹਿਬ ਤੁਰਨ ਲੱਗੇ ਨਾ।